ਤਾਂ ਇਸ ਸਮੇਂ ਦੀ ਵੱਡੀ ਖਬਰ ਦੱਸ ਰਹੇ ਹਾਂ, ਪਠਾਨਕੋਟ ਦੇ ਹਲਕਾ ਭੋਆ ਦੇ ਪਿੰਡ ਚੱਕ ਧਾਰੀਵਾਲ ਵਿਖੇ ਇੱਕ ਗੁੱਜਰ ਪਰਿਵਾਰ ਦਾ ਭਾਰੀ ਨੁਕਸਾਨ ਹੋ ਗਿਆ, ਜਦੋਂ ਉਸ ਦੇ ਘਰ ਨੂੰ ਅਚਾਨਕ ਅੱਗ ਲੱਗ ਗਈ ਅਤੇ ਅੱਗ ਇੰਨੀ ਕੁ ਭਿਆਨਕ ਸੀ ਕਿ ਘਰ ਦੇ ਅੰਦਰ ਰੱਖਿਆ ਤਕਰੀਬਨ ਸਾਰਾ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਕੁਝ ਹੀ ਦਿਨਾਂ ਬਾਅਦ ਇਸ ਘਰ ਦੇ ਵਿੱਚ ਇੱਕ ਲੜਕੀ ਦੀ ਸ਼ਾਦੀ ਸੀ, ਜਿਸ ਦੇ ਲਈ ਬਣਾਏ ਗਏ ਸੋਨੇ ਦੇ ਗਹਿਣੇ ਵੀ ਸੜ ਕੇ ਸੁਆਹ ਹੋ ਗਏ ਨੇ। ਤੇ ਉਧਰ ਹੀ ਦੂਜੇ ਪਾਸੇ ਸਮਾਨ ਦੀ ਅ, ਗੱਲ ਜੇਕਰ ਕਰੀਏ ਤਾਂ ਇੱਕ ਮੋਟਰਸਾਈਕਲ ਤੋਂ ਇਲਾਵਾ ਹੋਰ ਵੀ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਤੇ ਦੱਸਣਯੋਗ ਹੈ ਕਿ ਜਿਵੇਂ ਹੀ ਇਸ ਘਟਨਾ ਸੰਬੰਧੀ ਪਿੰਡ ਦੇ ਲੋਕਾਂ ਅਤੇ ਸਰਪੰਚ ਅਮਰਜੀਤ ਸਿੰਘ ਨੂੰ ਪਤਾ ਲੱਗਿਆ ਤਾਂ ਉਹ ਵੀ ਮੌਕੇ ਤੇ ਪਹੁੰਚੇ ਅਤੇ ਪੁਲਿਸ ਅਤੇ ਫਾਇਰ ਬ੍ਰਿਗੇਡ ਦੇ ਦਫ਼ਤਰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਉਹ ਵੀ ਮੌਕੇ ਤੇ ਪਹੁੰਚੇ, ਜਿਸ ਦੀ ਕਾਫੀ ਦੇਰ ਬਾਅਦ ਅ, ਮਿਹਨਤ ਮੁਸ਼ੱਕਤ ਕਰਨ ਤੋਂ ਬਾਅਦ ਅੱਗ ਉੱਤੇ ਜਿਹੜਾ ਹੈ ਜਿਨ੍ਹਾਂ ਵੱਲੋਂ ਕਾਬੂ ਪਾਇਆ ਗਿਆ। ਪਰ ਜਦੋਂ ਤੱਕ ਅੱਗ ਉੱਤੇ ਕਾਬੂ ਪਾਇਆ ਗਿਆ, ਉਦੋਂ ਤੱਕ ਪੀੜਿਤ ਪਰਿਵਾਰ ਦਾ ਸਾਰਾ ਸਮਾਨ ਜਿਹੜਾ ਹੈ ਉਹ ਸੜ ਕੇ ਸੁਆਹ ਹੋ ਚੁੱਕਿਆ ਸੀ। ਤੇ ਪੀੜਿਤ ਪਰਿਵਾਰ ਅਤੇ ਪਿੰਡ ਦੇ ਸਰਪੰਚ ਵੱਲੋਂ ਉਹਨਾਂ ਦੀ ਮਦਦ ਕਰਨ ਦੀ ਗੁਹਾਰ ਜਿਹੜੀ ਹੈ ਉਹ ਲਗਾਤਾਰ ਲਗਾਈ ਜਾ ਰਹੀ ਹੈ। ਤੇ ਆਓ ਹੁਣ ਤੁਹਾਨੂੰ ਮਿਲਾਉਂਦੇ ਆ ਹਸਨਦੀਨ, ਜੋ ਕਿ ਪੀੜਿਤ ਪਰਿਵਾਰ ਦੇ ਨਾਲ ਸੰਬੰਧਿਤ ਨੇ, ਅਮਰਜੀਤ ਸਿੰਘ ਜੋ ਕਿ ਸਰਪੰਚ ਨੇ, ਉਹਨਾਂ ਦੇ ਕੀ ਕਹਿਣਾ ਹੈ ਇਸ ਸਾਰੀ ਘਟਨਾ ਬਾਰੇ, ਕਿਸ ਤਰ੍ਹਾਂ ਦੇ ਨਾਲ ਇਹ ਮੰਦਭਾਗੀ ਘਟਨਾ ਜਿਹੜੀ ਹੈ ਗੁੱਜਰ ਪਰਿਵਾਰ ਦੇ ਨਾਲ ਵਾਪਰੀ ਹੈ। ਆਓ ਦੇਖਦੇ ਹਾਂ ਇਸ ਸਮੇਂ ਦੀ ਵੱਡੀ ਖਬਰ।
ਮੇਰਾ ਨਾਮ ਹਸਨਦੀਨ ਹੈ ਜੀ।
ਕੀ ਗੱਲਬਾਤ ਹੋਈ ਹੈ ਤੁਹਾਡੇ ਡੇਰੇ ਦੇ ਵਿੱਚ ਅੱਗ ਲੱਗੀ ਹੈ ਜਿਹੜੀ, ਕੀ ਕਾਰਨ ਹੈਗਾ?
ਅਸੀਂ ਕੋ ਤੇ ਤਿੰਨ ਕੁ ਵਜੇ ਦਾ ਟਾਈਮ ਸੀ, ਅਸੀਂ ਸੁੱਤੇ ਪਏ ਦੇ ਸੀ ਅੰਦਰ, ਨਹਿਰ ਵੱਲੋਂ ਅੱਗ ਆਈ ਆ ਆਪਣੇ ਆਪ ਉੱਧਰੋਂ ਪਿੱਛਿਓਂ, ਹਰ ਹਨੇਰੀ ਚੱਲਣ ਡਈ ਦੀ। ਸਾਨੂੰ ਕੋਈ ਉਸ ਵੇਲੇ ਅਸੀਂ ਫੋਨ ਕੀਤਾ ਗੱਡੀ ਨੂੰ, ਪਠਾਨਕੋਟੋਂ ਗੱਡੀ ਆਉਂਦਿਆਂ ਨੂੰ ਸਾਡਾ ਸਭ ਕੁਝ ਸੜ ਗਿਆ।
ਚੱਲ ਕੋਈ ਨਹੀਂ, ਹੌਸਲਾ ਕਰ।
ਡੰਗਰ ਡੁੰਗਰ ਵੀ ਅੰਦਰ ਸੀਗੇ, ਕਿਸ ਤਰ੍ਹਾਂ?
ਡੰਗਰ
ਡੰਗਰ ਬਚਾ ਲਏ ਜੀ ਅਸੀਂ।
ਨੁਕਸਾਨ ਕਿਸ ਤਰ੍ਹਾਂ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਸ ਨੁਕਸਾਨ ਗਏ ਨਹੀਂ ਤਿੰਨਾਂ ਚੋਂ ਕੁੜੀਆਂ ਦੇ, ਹੁਣ ਕੁੜੀ ਦਾ ਵਿਆਹ ਸੀ, ਉਹਦੇ ਵੀ ਐਸੀ ਗਹਿਣੇ ਲਿਆਂਦੇ ਤੇ ਉਹ ਵੀ ਵਿੱਚੇ ਸੜ ਗਏ ਸਭ ਕੁਛ।
ਕੀ ਲੱਗਦਾ ਅੱਗ ਲੱਗਣ ਦਾ ਕਾਰਨ ਕੁਝ ਪਤਾ ਲੱਗਾ?
ਨਹੀਂ ਜੀ, ਸਾਨੂੰ ਕੋਈ ਪਤਾ, ਐਵੇਂ ਝੂਠ ਕਿਉਂ ਮਾਰੀ ਕਿਸੇ ਤੇ।
ਅੱਗ ਸਵੇਰ ਦੀ ਲੱਗੀ ਸੀ ਨਹਿਰ ਦੇ ਕੰਢੇ ਕਿ ਜਾਂ ਕਿਸੇ ਨੇ ਅਹ, ਬਾਅਦ ਚ?
ਇਹ ਕੁੜੀਆਂ ਆਈਆਂ ਸਾਡੀਆਂ ਬਾਹਰੋਂ ਉਸ ਵੇਲੇ, ਉਹਨਾਂ ਨੇ ਦੱਸਿਆ ਸਾਨੂੰ ਤਿੰਨ ਵਜੇ ਦਾ ਟਾਈਮ ਵੀ ਅੱਗ ਲੱਗੀ ਦੀ ਹੈ ਪਿੱਛੇ। ਅਸੀਂ ਉੱਠ ਕੇ ਖੜ੍ਹੇ ਹੋ ਗਏ, ਪਾਣੀ ਪੂਣੀ ਲੈ ਕੇ ਅਸੀਂ ਦੌੜੇ, ਪਰ ਅੱਗ ਸਾਡੇ ਕੋਲੋਂ ਕੰਟਰੋਲ ਨਹੀਂ ਹੋਈ। ਪਾਣੀ ਵਾਲਿਆਂ ਨੂੰ ਫੋਨ ਕੀਤਾ, ਹਨੇਰੀ ਚੱਲਣ ਡਈ ਦੀ ਸੀ, ਫਿਰ ਸਾਡੇ ਕੁੱਲਾਂ 'ਤੇ ਆ ਪਈ ਅੱਗ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹ ਹੈ ਜੀ, ਜੋ ਹੱਕ ਇਨਸਾਫ ਹੈ, ਇੱਥੇ ਕਿਹੜਾ ਅਸੀਂ ਕਿਤੇ ਵੀ ਕਿਸੇ ਨੇ ਕੋਈ ਕੀਤਾ ਜਾਂ ਕਿਸੇ ਦੇ ਲਾਈਏ, ਜੋ ਇਨਸਾਫ ਹੈ। ਅਸੀਂ ਰਹਿਣਾ ਹੈਗਾ, ਬਰਸਾਤ ਕੱਟਣੀ ਹੈ, ਅੱਗੇ ਬਰਸਾਤ ਆ ਰਹੀ ਹੈ, ਸਾਡਾ ਕੋਲ ਦਾ ਕੁਝ ਨਹੀਂ ਰਿਹਾ, ਕੱਪੜੇ ਨਹੀਂ ਸਾਡੇ ਰਹੇ, ਮੰਜੇ ਨਹੀਂ ਰਹੇ, ਬੱਚਿਆਂ ਦੇ ਗਹਿਣੇ ਸੀ ਉਹ ਨਹੀਂ ਰਹੇ, ਜੋ ਕੱਪੜਾ ਲੀੜਾ ਸੀ ਸਭ ਸੜ ਗਿਆ ਸਾਡਾ, ਕੁਛ ਨਹੀਂ ਰਿਹਾ ਵੀ।
ਕੱਪੜਾ ਲੀੜਾ ਸਭ ਹੋ
ਭਾਂਡੇ ਦੇਖ ਸਕਦੇ ਆਣ ਕੇ ਤੁਸੀਂ ਦੇਖ ਲਓ, ਇੱਥੇ ਮੌਕਾ ਦੇਖ ਲਓ। ਜੋ ਹੱਕ ਇਨਸਾਫ ਸਰਕਾਰ ਕੋਲ ਹੈ, ਸਾਨੂੰ ਮਦਦ ਮਿਲਣੀ ਚਾਹੀਦੀ।
ਨਾ ਜੀ ਆਪਣਾ?
ਮੇਰਾ ਨਾਮ ਸਰਪੰਚ ਅਮਰਜੀਤ ਸਿੰਘ, ਚੱਕ ਧਾਰੀਵਾਲ।
ਸਰਪੰਚ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਪਿੰਡ ਇੱਕ ਡੇਰਾ ਫੂਕਿਆ ਗਿਆ ਬੜੀ ਬੁਰੀ ਤਰ੍ਹਾਂ ਨਾਲ, ਕਾਫੀ ਨੁਕਸਾਨ ਵੀ ਇਹਨਾਂ ਦਾ ਹੋਇਆ ਪੀੜਤ ਪਰਿਵਾਰ ਦਾ।
ਇਹ ਬਹੁਤ ਹੀ ਮੰਦਭਾਗੀ ਗੱਲ ਹੋਈ ਹੈ ਕਿ ਅੱਗ ਆ ਗਈ ਹੈ ਇਹ ਪਿੱਛੋਂ ਨਹਿਰ ਤੋਂ, ਪਤਾ ਨਹੀਂ ਕਿਸ ਨੇ ਲਾਈ, ਕਿਸ ਨੇ ਨਹੀਂ ਲਾਈ। ਅਤੇ ਪ੍ਰਸ਼ਾਸਨ ਵੀ ਬਾਰ-ਬਾਰ ਇਹੀ ਗੱਲ ਕਹਿੰਦਾ ਹੈ ਕਿ ਗਰਮੀਆਂ ਦੇ ਵਿੱਚ ਗਰਮੀ ਬਹੁਤ ਹੈ ਅਤੇ ਥਾਂ ਥਾਂ 'ਤੇ ਅੱਗਾਂ ਲੱਗ ਰਹੀਆਂ ਨੇ ਔਰ ਕੋਈ ਵੀ ਇਹੋ ਜਿਹਾ ਅੱਗ ਨਾ ਲਾਵੇ ਕੋਈ, ਜਿਹਦੇ ਨਾਲ ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਹੋ ਸਕੇ। ਔਰ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਗਰੀਬ ਪਰਿਵਾਰ ਸੀ, ਇਹਨਾਂ ਦਾ ਸਭ ਕੁਝ ਹੀ ਸੜ ਗਿਆ ਜਿੰਨਾ ਵੀ ਸੀ। ਚਲੋ ਇਹਨਾਂ ਨੇ ਭੱਜ ਨੱਠ ਕਰਕੇ ਆਪਣੇ ਮਾਲ ਡੰਗਰ ਨੂੰ ਬਚਾਇਆ, ਲੇਕਿਨ ਇਹਨਾਂ ਨੇ ਰਿਪੋਰਟ ਵੀ ਕੀਤੀ ਜਲਦੀ ਤੋਂ ਜਲਦੀ ਆ ਕੇ ਅੱਗ ਬੁਝਾਈ ਜਾਵੇ, ਲੇਕਿਨ ਆਉਣ ਤੱਕ ਜਿੰਨਾ ਚਿਰ ਫਾਇਰ ਬ੍ਰਿਗੇਡ ਆਇਆ, ਉਹ ਉਦੋਂ ਤੱਕ ਇਹਨਾਂ ਦਾ ਸਭ ਕੁਛ ਸੜ ਚੁੱਕਾ ਸੀ। ਬਾਕੀ ਸਾਰੇ ਮਦਦ ਕਰ ਰਹੇ ਆ, ਲਾਗੇ ਆਂਢੀ ਗੁਆਂਢੀ ਵੀ, ਪਿੰਡ ਦੇ ਲੋਕ ਸਾਰੇ ਮਿਲ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਆ, ਲੇਕਿਨ ਇਹ ਅੱਗ ਜਿਹੜੀ ਆਦਮੀਆਂ ਦੇ ਹੱਥੋਂ ਬੇਕਾਬੂ ਹੋ ਚੁੱਕੀ ਸੀ, ਲੇਕਿਨ ਆ ਕੇ ਫਾਇਰ ਬ੍ਰਿਗੇਡ ਨੇ ਇਹਦੇ 'ਤੇ ਕੰਟਰੋਲ ਪਾਇਆ। ਔਰ ਬਾਕੀ ਅਸੀਂ ਇਹ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਗਰੀਬ ਪਰਿਵਾਰ ਆ, ਇਹਨਾਂ ਦੇ ਬਾਰੇ ਸੋਚਿਆ ਜਾਵੇ ਤਾਂ ਕਿ ਇਹਨਾਂ ਵਿਚਾਰਿਆਂ ਨੇ ਅੱਗੇ ਆਪਣਾ ਬਰਸਾਤਾਂ ਆ ਰਹੀਆਂ ਨੇ, ਬਰਸਾਤਾਂ ਦੇ ਵਿੱਚ ਵੀ ਆਪਣਾ ਮਾਲ ਡੰਗਰ ਆਪਣੇ ਆਪ ਨੂੰ ਸੰਭਾਲਣਾ, ਇਹਨਾਂ ਦੇ ਕੋਲੇ ਕੁਛ ਵੀ ਨਹੀਂ ਰਿਹਾ, ਜੋ ਵੀ ਇਹਨਾਂ ਦੇ ਅੰਦਰ ਸੀਗਾ ਸਭ ਨੁਕਸਾਨਿਆ ਗਿਆ। ਆ ਮੈਂ ਇੱਕ ਦੇਖ ਰਿਹਾ ਮੋਟਰਸਾਈਕਲ ਵੀ ਅੰਦਰ ਲੱਗਿਆ ਹੋਇਆ ਸੀ, ਮੋਟਰਸਾਈਕਲ ਵੀ ਸੜ ਕੇ ਸੁਆਹ ਹੋ ਗਿਆ। ਹੋਰ ਵੀ ਜਿਹੜਾ ਅੰਦਰ ਸਮਾਨ ਸੀ ਉਹ ਸਾਰਾ ਹੀ ਸੜ ਗਿਆ। ਅਤੇ ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ ਤਾਂ ਕਿ ਇਹ ਆਪਣੇ ਪੈਰਾਂ ਸਿਰ ਆ ਸਕਣ। ਬਹੁਤ ਹੀ ਮੰਦਭਾਗੀ ਗੱਲ ਹੋਈ ਹੈ।
ਠੀਕ। ਸਰ, ਕੀ ਨਾਂ ਜੀ ਆਪਣਾ?
ਸਰ, ਮੇਰਾ ਨਾਮ ਚੰਦਨ ਫਾਇਰਮੈਨ ਹੈ ਜੀ।
ਕੀ ਗੱਲਬਾਤ ਹੋਈ ਹੈ ਜਿਹੜਾ ਇੱਥੇ ਚੱਕਦਾਰੀ ਹੋਇਆ ਨਾ ਅੱਗ ਲੱਗੀ ਕਾਫੀ?
ਸਰ, ਸੂਚਨਾ ਇਹ ਮਿਲੀ ਹੈ ਕਿ ਇੱਥੇ ਝਾੜੀਆਂ 'ਚ ਅੱਗ ਲੱਗੀ ਹੋਈ ਸੀ ਨਹਿਰ ਦੇ ਕੰਢੇ 'ਤੇ, ਔਰ ਉਹ ਅੱਗ ਆਉਂਦੀ ਆਉਂਦੀ ਇਹ ਗੁੱਜਰਾਂ ਦੇ ਘਰ ਨੂੰ ਇਹ ਜਾ ਵੜੀ ਹੈ ਅਤੇ ਜਿਹਦੇ ਕਾਰਨ ਉਹਦਾ ਕਾਫੀ ਨੁਕਸਾਨ ਹੋ ਗਿਆ ਅਤੇ ਸਾਰਾ ਉਹਦਾ ਘਰ ਸੜ ਗਿਆ ਜੀ।
ਕਿੰਨੀਆਂ ਗੱਡੀਆਂ ਆਈਆਂ ਤੇ ਅੱਗ ਤੇ ਕਾਬੂ ਪੂਰਾ ਪਾ ਲਿਆ ਗਿਆ ਹੈ?
ਸਰ, ਅੱਗ 'ਤੇ ਕਾਬੂ ਪਾ ਲਿਆ ਗਿਆ, ਲੇਕਿਨ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਿਆ ਦਾ ਸੀ ਕਿਉਂਕਿ ਅੱਗ ਬਹੁਤ ਜ਼ਿਆਦਾ ਸੀ, ਲੇਕਿਨ ਅੱਗ 'ਤੇ ਕਾਬੂ ਪਾ ਦਿੱਤਾ ਗਿਆ, ਬਾਕੀ ਸਮਾਨ ਉਹਦਾ ਬਚਾ ਦਿੱਤਾ ਹੈ ਜੀ।
ਕਿੰਨੀਆਂ ਗੱਡੀਆਂ ਦੀ ਮਦਦ ਜਿਹੜੀ ਲਈ ਗਈ ਅੱਗ ਬੁਝਾਉਣ 'ਚ?
ਸਰ, ਦੋ ਗੱਡੀਆਂ ਸਾਡੀਆਂ ਫਾਇਰ ਬ੍ਰਿਗੇਡ ਦੀਆਂ ਆ ਗਈਆਂ ਜੀ, ਉਹਨਾਂ ਨੇ ਅੱਗ ਆਉਂਦੇ ਹੀ ਅੱਗ 'ਤੇ ਕਾਬੂ ਪਾ ਲਿਆ ਜੀ।
ਤੁਸੀਂ ਦੇਖਿਆ ਅੰਦਰ ਕਾਫੀ ਜਿਹੜਾ ਘਰੇਲੂ ਨੁਕਸਾਨ ਹੋਇਆ ਜਾਂ ਕੋਈ ਜਾਨੀ ਨੁਕਸਾਨ ਵੀ?
ਨਹੀਂ ਸਰ, ਜਾਨੀ ਨੁਕਸਾਨ ਤਾਂ ਕੋਈ ਨਹੀਂ, ਬਸ ਘਰੇਲੂ ਥੋੜ੍ਹੇ ਜੋ ਕੋਪਰ ਕੱਪ ਸੀਗਾ, ਜੋ ਘਾਹ ਫੂਸ ਸੀਗਾ, ਉਹਦਾ ਸੜ ਗਿਆ ਜੀ।
ਅੰਦਰ ਪੇਟੀਆਂ ਪੂਟੀਆਂ ਵੀ ਦੇਖੀਆਂ ਜਿੱਦਾਂ ਕਹਿੰਦੇ ਕਾਫੀ।
ਹਾਂਜੀ, ਪੇਟੀਆਂ ਕੁਛ ਸਮਾਨ ਕੱਢ ਦਿੱਤਾ ਗਿਆ ਬਾਹਰ, ਜੋ ਬਚਾ ਸਕਦੇ ਸੀ ਉਹ ਬਚਾ ਲਿਆ ਗਿਆ ਜੀ।
ਸਰ, ਕੀ ਮਾਮਲਾ ਹੈਗਾ ਜਿਹੜੀ ਅੱਗ ਲੱਗੀ ਸੀਗੀ ਇੱਥੇ ਚੱਕ ਧਾਰੀਵਾਲ, ਤੁਸੀਂ ਮੌਕੇ ਤੇ ਆਏ?
ਇਹ ਚੱਕਧਾਰੀ।
ਅਸੀਂ ਮੌਕੇ ਤੇ ਆਏ ਆ ਜੀ। ਇੱਕ ਹਸਨਦੀਨ ਆ, ਪੁੱਤਰ ਫਕੀਰ ਚੰਦ, ਵਾਸੀ ਚੱਕ ਧਾਰੀਵਾਲ। ਇਹਨਾਂ ਦੇ ਕੁੱਲ ਆ ਇੱਥੇ ਤੇ ਇਹਨਾਂ ਦੇ ਕੁੱਲਾਂ ਨੂੰ ਅਚਾਨਕ ਅੱਗ ਲੱਗ ਗਈ ਆ। ਜੋ ਨਹਿਰ ਵੱਲੋਂ ਆਈ ਆ ਅੱਗ ਝਾੜੀਆਂ ਵਾਲੇ ਪਾਸਿਓਂ ਤੋਂ, ਤੇ ਇਹਨਾਂ ਦੇ ਕੁੱਲ 'ਚ ਕਾਫੀ ਨੁਕਸਾਨ ਹੋ ਗਿਆ। ਬਾਕੀ ਜਾਨੀ ਮਾਲੀ ਨੁਕਸਾਨ ਨਹੀਂ ਕੋਈ ਹੋਇਆ, ਉਹ ਬਚਾਅ ਹੋ ਗਿਆ ਤੇ ਕਾਫੀ ਦੂਜਾ ਨੁਕਸਾਨ ਹੈਗਾ ਵਾ। ਕੁੱਲ ਇਹਨਾਂ ਦੇ ਦੋਵੇਂ ਹੀ ਦੋ ਸੜ ਗਏ ਆ।
ਕੀ ਕਾ
ਸਮਾਨ ਵਿੱਚ ਇਹਨਾਂ ਦਾ ਕਾਫੀ ਸੀਗਾ, ਕੋਈ ਗਹਿਣੇ ਗੱਟੇ ਵੀ ਦੱਸਣ ਡੇ ਆ, ਕੋਈ ਰਕਮ ਨਗਦੀ ਵੀ ਹੈਗੀ ਸੀ ਵਿੱਚ। ਬਾਕੀ ਇਹ ਜੋ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਵੇਖਦੇ ਵੀ ਕਿੰਨਾ ਨੁਕਸਾਨ ਹੈ ਟੋਟਲ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।